ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਮ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ, ਤਹਿਸੀਲ ਤਪਾ, ਭਦੌੜ ਆ ਜੀ।
ਜ਼ਿਲ੍ਹਾ? ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਬੋਲ।
99141 85594 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਜੀ। ਵੀਰੇ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ ਆ। ਬੱਚਾ ਕੀ ਆ ਬਾਈ ਮਗਰ?
ਵੱਛਾ ਜੀ।
ਵੱਛਾ ਦੇਤਾ, ਠੀਕ ਆ। ਕਿੰਨੇ ਕੁ ਬੌਲੇ ਤੇ ਬਾਈ?
ਹੁਣ ਹੋਊਗਾ ਜੀ 12-13 ਕਿਲੋ ਦੁੱਧ।
ਠੀਕ ਆ, ਹੋਰ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਅਡਰ ਚੰਗਾ, ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਜੀ ਬਹੁਤ ਚੰਗੀ ਜੀ, ਠੰਡੀ ਬਹੁਤ ਆ।
ਠੀਕ ਆ। ਫੇਸ ਬਿਊਟੀ ਕਰਮ ਵਾਲੀ ਦੀ ਚੰਗੀ ਆ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ, ਠੰਡੀ ਠੁੰਡੀ ਫੁੱਲ ਆ, ਅਡਰ ਬੜਾ ਚੰਗਾ ਬਾਈ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਦੇ ਦੂ ਜੀ 22-23 ਕਿਲੋ।
ਠੀਕ ਆ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ 65,000 ਆ ਜੀ।
ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਹੋ ਜੀ।
65,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੇ। ਚੰਗੀ ਆ ਵਹਿੜ, ਅਡਰ ਚੰਗਾ, ਠੰਡੀ ਸੀਲ ਆ?
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਚਵਾਈ ਚੁਈ?
ਬਾਹਲੀ ਜ਼ਿਆਦਾ ਚੰਗੀ ਜੀ।
ਠੀਕ ਆ ਬਈ।
ਚੋ ਕੇ ਦਿਖਾ ਦਿੰਦੇ ਜੀ।
ਠੀਕ ਆ। ਚਵਾਈ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿੰਦੇ, ਚੰਗੀ ਆ ਵਹਿੜ,
ਠੰਡੀ ਸੀਲ ਆ, ਜਿਵੇਂ ਮਰਜ਼ੀ ਬਿਨਾਂ ਬੱਚੇ ਤੋਂ ਬਹਿ ਜਾਓ, ਕੋਈ ਗੱਲ ਨਹੀਂ।
ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਜਿਵੇਂ ਮਰਜ਼ੀ ਬੈਠਾ ਰਹਿ ਲੈ। ਚੋਣ ਬੜਾ ਚੰਗਾ ਯਾਰ, ਹਨਾ?
ਹਾਂਜੀ।
ਚਵਾਈ ਬਹੁਤ ਚੰਗੀ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਅਡਰ ਵੀ ਬਹੁਤ ਚੰਗਾ ਗਾ, ਬੌਲਾ ਵੀ ਚੰਗਾ ਬਾਈ ਨੇ ਤਿਆਰ ਦੱਸਿਆ ਹੁਣ। ਮੁੱਲ 65,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜਾਊਗਾ। ਚਵਾਈ ਚੁਈ ਕਰਮ ਵਾਲੀ ਦੀ ਚੰਗੀ ਆ ਬਾਈ, ਲੈ। ਕਿਆ ਬਾਤ।
ਠੰਡੀ ਸੀਲ ਆ ਜੀ, ਕੋਈ ਜਿਵੇਂ ਮਰਜ਼ੀ ਬੈਠੀ ਜਾਵੇ, ਕੋਈ ਨਹੀਂ।
ਸਹੀ ਗੱਲ ਆ। ਮੁੱਲ ਵੀ ਜਾਇਜ਼ ਆ। ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।